ਜੋਬਨ ਆਹ ਮੁੰਡੇ ਤੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਬੜੀਆਂ ਆਸਾਂ ਨੇ, ਬਹੁਤ ਸੋਹਣੀ ਖੇਡ ਦਾ ਮਾਲਕ ਹੈ। ਲਓ ਜੋਬਨ ਕਬੱਡੀ ਪਾ ਰਿਹਾ, ਇੱਕ ਵਾਰ ਪਿੱਛੇ ਹਟ ਗਿਆ, ਫੇਰ ਹੱਥ ਨਹੀਂ ਭਰਾਉਂਦਾ। ਇਹ ਕਮਾਲ ਕਰਦਾ ਮੁੰਡਾ, ਜਦ ਪਿੱਛੇ ਹਟ ਜਾਂਦਾ ਫਿਰ ਮੁੰਡਾ ਤੇਜ਼ ਤਰਾਰ ਸੋਹਣੀਆਂ ਕੌਡੀਆਂ ਪਾਉਂਦਾ। ਅਗਲੀ ਕਬੱਡੀ ਪਾਉਣ ਲਈ ਨੌਜਵਾਨ ਤਿਆਰ ਹੈ। ਲੈ ਵੀ ਰਾਜੂ ਕਰਦੇ ਸਿਫਤਾਂ।
ਲਓ ਸਾਹਮਣੇ ਵੇਖਣਾ ਖੇਡ ਮੈਦਾਨ ਦੇ ਵਿੱਚ ਜਿਹੜਾ ਬੂਲੇ ਨੰਗਲ ਦੀ ਟੀਮ ਵਿੱਚ ਸਰਦਾਰ ਜੱਫੇ ਲਾ ਰਿਹਾ ਹੈ। ਸਾਡੇ ਸਰਜੀਤ ਸਿੰਘ ਜੀ ਏ ਵਨ ਟਰਾਂਸਪੋਰਟ ਵਾਲੇ ਆਖ ਰਹੇ ਹੈ, ਵੱਡਾ ਮਾਨ ਸਨਮਾਨ ਅਗਲੇ ਜੱਫੇ ਤੇ ਦਿੱਤਾ ਜਾਣਾ ਹੈ। ਆਹ ਪੈਂਦੀ ਰੇਡ, ਇਹਨੂੰ ਜੰਟਾ ਆਖਦੇ ਹੈ। ਨਹੀਂ ਜੱਫਾ ਲੱਗ ਗਿਆ ਤੇ ਨੰਬਰ ਜਿਹੜਾ ਧਾਵੀ ਨੇ ਜੋੜ ਦਿੱਤਾ ਹੈ। ਲੈ ਵੀ ਬੂਲੇ ਨੰਗਲ ਵਾਲਾ ਜੇ ਜੱਫਾ ਲੱਗ ਗਿਆ ਤੇ ਵੱਡਾ ਮਾਨ ਸਨਮਾਨ ਦਿੱਤਾ ਜਾਣਾ ਹੈ। ਅਮਨ ਕੋਚ ਦੀ ਟੀਮ ਖੇਡ ਮੈਦਾਨ ਵਿੱਚ ਖੇਡ ਰਹੀ ਹੈ। ਚਾਰ ਜਾਂ ਫੇਰ ਵੇਖਣਾ ਤਿਆਰ ਨੇ। ਇੱਕ ਪਾਸੇ ਆਹ ਮੁੰਡਾ ਕਹਿੰਦੇ ਰਾਜਾ ਹੈ, ਆਹ ਇਹ ਕੋਟ ਮਹਿਤਾਬ ਵਾਲਾ ਆਹ ਕੋਸ਼ਿਸ਼ ਕਰ ਰਿਹਾ ਤੇ ਕਾਕਾ ਭੂਨਾ ਐਨ ਬੱਲੇ ਬੱਲੇ ਕਰਵਾਈ ਜਾਂਦਾ ਹੈ। ਇਹਦਾ ਸਰੀਰ ਦੇਖ ਕੇ ਭੁੱਖ ਲੈਂਦੀ ਹੈ। ਐਨ ਵੇਖਣਾ ਲਾਈ ਮਿਹਨਤ ਸਾਹਮਣੇ ਨਜ਼ਰ ਆਉਂਦੀ ਹੈ। ਮੁੱਦਰਾ ਬੜੇ ਨਾਲ ਪੈ ਗਿਆ ਪਈਆਂ, ਇੱਕੋ ਜਿਹਾ ਸਰੀਰ, ਇੱਕੋ ਜਿਹਾ ਕੱਦ, ਹੁੱਲੇ ਹੁਲਾਰੇ ਤੇ ਨੰਬਰ ਆ
ਆ ਜਹਾਜ਼ ਉੜਦੇ ਐ ਬਈ, ਤਾੜੀਆਂ ਮਾਰਦੇ ਹੋ ਮੁੰਡੇ ਦੇ ਵਾਸਤੇ। ਪਹਿਲੇ ਮੈਚ ਵੀ ਬੜੀਆਂ ਤਕੜੀਆਂ ਕਬੱਡੀਆਂ ਪਾਈਆਂ, ਆਹ ਮੈਚ ਦੇ ਵਿੱਚ ਵੀ ਸੋਹਣਾ ਖੇਡ ਰਿਹਾ। ਫਰੰਦੀਪੁਰ ਤੇ ਘਰਿਆਲਾ ਔਰ ਟੀਮਾਂ ਜਲਦੀ ਦੇ ਨਾਲ ਫਰੰਦੀਪੁਰ ਤੇ ਘਰਿਆਲਾ। ਰੂਪੀ ਫਰੰਦੀਪੁਰੀਏ ਨੂੰ ਗਿਆਰਾਂ ਹਜ਼ਾਰ ਭਰਾਵਾਂ ਵੱਲੋਂ ਦਿੱਤਾ ਜਾਣਾ ਹੈ। ਪਰ ਆਹ ਕਬੱਡੀ ਤੋਂ ਬਾਅਦ ਗੱਲ ਕਰਦੇ ਆ, ਜ਼ਿਕਰ ਵੀ ਹੋਏਗਾ। ਆਹ ਕਬੱਡੀ ਕਬੱਡੀ ਹੁੰਦੀ ਹੋਈ ਇਹ ਬੱਲੇ ਬੱਲੇ ਹੁੰਦੀ ਹੈ, ਬੱਲੇ ਬੱਲੇ ਹੁੰਦੀ ਹੈ, ਬੱਲੇ ਬੱਲੇ ਹੁੰਦੀ ਹੈ। ਤੇ ਪੁਆਇੰਟ ਰੇਡਰ ਦਾ। ਸ਼ੇਰਾ ਅਮਰੀਕਾ ਦੇ ਵਿੱਚ ਰਹਿੰਦਾ ਹੈ, ਪਿੰਡ ਬਿਸ਼ੰਬਰਪੁਰਾ, ਸੋਨੂ ਕੈਨੇਡਾ, ਸ਼ੇਰਾ ਅਮਰੀਕਾ, ਗੱਜਣ ਵਿਰਕ, ਚਰਨਜੀਤ ਸਿੰਘ, ਲੇਖ ਸਿੰਘ, ਸਿਕੰਦਰ ਸਿੰਘ, ਬਚਿੱਤਰ ਸਿੰਘ, ਜਰਮਨ ਸਿੰਘ, ਤੇਜਿੰਦਰ ਸਿੰਘ ਇਹ ਐਲਾਨ ਕਰਾਉਂਦੇ ਆ ਬਿਸ਼ੰਬਰਪੁਰੇ ਵਾਲੇ ਵੀਰ ਤੇ ਫਰੰਦੀਪੁਰੀਏ ਨੂੰ ਆਪਾਂ ਗਿਆਰਾਂ ਹਜ਼ਾਰ ਦੇ ਕੇ ਸਨਮਾਨ ਕਰਨਾ ਹੈ।